ਕਿਸੇ ਕਿਸੇ ਨੂੰ ਬਲ ਹੁੰਦਾ ਡਿੱਗਣ ਦਾ, ਰਾਜੇ ਖੇਲੇ ਅਰਬ ਪੰਜਾਬੀ।
ਓ ਜਿਗਰਾ ਰੱਖ ਜਿਹੜੇ ਅਨਾਉਂਸ ਹੋ ਗਏ ਆ, ਪਤਾ ਨਹੀਂ ਦਾਦੇ ਦੇ ਚਰਨਾਂ 'ਚ ਕਿੰਨੀਆਂ ਅਰਦਾਸਾਂ ਪੂਰੀਆਂ ਹੋ ਜਾਣੀਆਂ, ਹੋਰ ਝੋਟੀਆਂ ਕਦੇ ਮੁੰਦੀਆਂ।
ਲਿਖੋ ਫਿਰ ਇੱਕ ਹੋਰ ਬੁਲਟ ਮੋਟਰਸਾਈਕਲ।
ਜਸਕਰਨ, ਅਗਰ ਜੱਸਾ ਪਹਿਲਵਾਨ ਕੁਸ਼ਤੀ ਜਿੱਤਦਾ ਹੈ ਤਾਂ ਕਹਿੰਦੇ ਵੀ ਮਨਿੰਦਰ ਮਾਲਟਾ, ਅਗਰ ਕਹਿੰਦੇ Jassa Patti ਕੁਸ਼ਤੀ ਜਿੱਤਦਾ ਹੈ ਤਾਂ ਇਹਨਾਂ ਭਰਾਵਾਂ ਵੱਲੋਂ 1100। ਇੱਕ ਹਫ਼ਤਾ ਪਹਿਲਾਂ ਜਾਂ ਦੀਵਾਲੀ ਤੋਂ ਇੱਕ ਹਫ਼ਤਾ ਬਾਅਦ ਰੱਕੜਾ ਢਾਹਾਂ ਦੇ ਦੰਗਲ ਦੀ ਗੱਲ ਹੋਣੀ ਹੈ। ਔਰ ਘਰ ਰੱਕੜਾ ਢਾਹਾਂ ਵਾਲਾ ਆਖਦਾ ਬਈ ਤੇ ਪਾਲ ਸਾਡਾ ਭਰਾ ਇੰਗਲੈਂਡ 'ਚ ਵਸਦਾ ਬਲੈਤੀਆ ਆਖਦਾ ਬਈ ਦੀਵਾਲੀ ਤੋਂ ਇੱਕ ਹਫ਼ਤਾ ਪਹਿਲਾਂ ਜਾਂ ਬਾਅਦ ਦੇ ਵਿੱਚ ਸਿਰੇ ਦਾ ਦੰਗਲ ਕਰਾਉਣਾ ਹੈ। ਹਾਂਜੀ।
ਲਓ ਜੀ, ਸਿਰੇ ਦੀ ਕੁਸ਼ਤੀ ਉਧਰ ਛਿੰਦਾ ਰੇਤੇ ਵਾਲਾ ਘਮੌਰ ਵਾਲਾ ਆ 500 ਰੁਪਈਆ ਬਾਪੂ ਗਾਂਧੀ ਵਾਲਾ ਨੋਟ ਫੜਾ ਗਿਆ ਬਈ ਜੱਸਾ ਕੁਸ਼ਤੀ ਦਾ ਫੈਸਲਾ ਕਰੇ, 500 ਰੁਪਏ ਦੇ ਵੱਡੇ ਮਾਣ ਕਰ ਦਿਆਂਗੇ। ਪਰ ਦੂਜੇ ਪਾਸੇ ਆ ਸ਼ੀਸ਼ ਦੀ ਚੋਟੀ ਦਾ ਪਹਿਲਵਾਨ ਹੈ, ਇੱਧਰ ਲੰਬਰ ਸ਼ਾਹ ਕੋਟੀ ਨੇ ਸਿਰੇ ਕਰਾਤੇ ਹੈ, ਆ ਫੈਸਲੇ ਆਰ ਪਾਰ ਦੇ ਕਰਾਤੇ ਹੈ। ਇੱਕ ਜ਼ੋਰ ਦੀ ਕੁਸ਼ਤੀ ਹੈ, ਆ ਮੱਲ ਦੋਨੋਂ ਹੀ ਚੋਟੀ ਦੇ ਹੈ। ਕਿਹੜਾ ਮੱਲ ਦਾ ਮਾਰ ਕੇ ਅੱਜ ਕੁਸ਼ਤੀ ਦਾ ਫੈਸਲਾ ਕਰਦਾ ਕਿ ਘਰ ਵਿੱਚ ਜਦੋਂ ਪੁੱਤ ਦਾ ਜਨਮ ਹੁੰਦਾ, ਮਾਪੇ ਪਾਲਦੇ ਨਾਲ ਪਿਆਰ ਮਿੱਤਰੋ, ਖੁਸ਼ੀ ਮਾਪਿਆਂ ਨੂੰ ਉਦੋਂ ਫਿਰ ਹੋਰ ਚੜ੍ਹਦੀ ਜਦੋਂ ਪੁੱਤ ਭਲਵਾਨੀ ਲਈ ਹੋ ਜੇ ਤਿਆਰ ਮਿੱਤਰੋ, ਉਹ ਕਿਸੇ ਉਸਤਾਦ ਦੀ ਨਿਗਾਹ ਚੜ੍ਹ ਜਾਏ, ਉਹ ਦਿੰਦੇ ਨੇ ਫਿਰ ਤਰਾਸ਼ ਮਿੱਤਰੋ। ਇਹ ਤਾਂ ਬਿੜਕ ਮਾਵਾਂ ਦੇ ਬਲੀ ਪੁੱਤ ਆ ਬਣ ਜਾਂਦੇ ਨੇ ਸੁਪਰ ਸਟਾਰ ਮਿੱਤਰੋ।
ਵਾਹ ਵਾਹ ਵਾਹ, ਬਣ ਜਾਂਦੇ ਨੇ ਸੁਪਰ ਸਟਾਰ ਮਿੱਤਰੋ। ਲਓ ਵੀ ਦਰਸ਼ਕ ਵੀਰੋ, ਆ ਘਮੌਰ ਪਿੰਡ ਦੇ ਕੁਸ਼ਤੀ ਦੰਗਲ ਲਈ ਅਗਲੇ ਸਾਲ ਲਈ ਕਹਿੰਦੇ ਵੱਡੀ ਅਨਾਉਂਸਮੈਂਟ ਹੋ ਗਈ ਹੈ ਕਿ ਮੋਹਨ ਸਿੰਘ ਜੀ USA ਪਿੰਡ ਮਹਿਤਪੁਰ ਲੱਦਣੇ ਵਾਲੇ ਵੱਲੋਂ ਕਿ ਦੁੱਗ ਦੁੱਗ ਕਰੇ 70,000 ਨਹੀਂ ਪਰ ਹੁਣ 2 ਲੱਖ ਤੋਂ ਉੱਤੇ ਪੈਂਦਾ। ਉਹ ਮਾਰੋ ਖੁੱਲ ਕੇ ਤਾੜੀ ਮੋਹਨ ਸਿੰਘ ਜੀ USA ਦੇ ਨਾਂ ਤੇ।
ਅਗਲੇ ਸਾਲ ਬੁਲਟ ਐਡਵਾਂਸ
ਇੱਕ ਮਿੰਟ ਕੰਗ ਸਾਹਿਬ, ਇੱਕ ਮਿੰਟ ਦਿਓ। ਤੇ ਵੱਡੀ ਅਨਾਉਂਸਮੈਂਟ ਇੱਕ ਹੋਰ ਸੁਣ ਲਓ ਜੀ। ਆ ਗੁਰਦੀਪ ਜੀ ਯੂਕੇ ਵਾਲੇ ਕਹਿੰਦੇ ਉਹ ਦੁੱਗ ਦੁੱਗ ਅਸੀਂ ਵੀ ਕਰਾ ਦੇਣੀ, ਉਹਨਾਂ ਵੱਲੋਂ ਵੀ ਬੁਲਟ ਮੋਟਰਸਾਈਕਲ ਦਿੱਤਾ ਜਾਣਾ। ਮਾਰੋ ਮਾਰ ਦਿਓ ਗੁਰਦੀਪ ਦੇ ਨਾਂ ਤੇ ਅਗਲੇ ਸਾਲ ਬੁਲਟ ਮੋਟਰਸਾਈਕਲ ਦਿੱਤਾ ਜਾਣਾ। ਰੁਕ ਜਾਓ, ਰੁਕ ਜਾਓ, ਹਲੇ ਹੋਰ ਰੁਕ ਜਾਓ। ਸਰਬਜੀਤ ਸਿੰਘ ਜੀ USA ਵਾਲੇ ਲਿਖੋ ਫਿਰ ਇੱਕ ਹੋਰ ਬੁਲਟ ਮੋਟਰਸਾਈਕਲ। ਉਹ ਮੈਂ
ਜਸਕਰਨ, ਅਗਰ ਜੱਸਾ ਪਹਿਲਵਾਨ ਕੁਸ਼ਤੀ ਜਿੱਤਦਾ ਹੈ ਤਾਂ ਕਹਿੰਦੇ ਵੀ ਮਨਿੰਦਰ ਮਾਲਟਾ, ਅਗਰ ਕਹਿੰਦੇ Jassa Patti ਕੁਸ਼ਤੀ ਜਿੱਤਦਾ ਹੈ ਤਾਂ ਇਹਨਾਂ ਭਰਾਵਾਂ ਵੱਲੋਂ 1100 ਰੁਪਇਆ ਹੈਗਾ। ਐਸੇ ਆਦਰ ਨੋਟ ਕਰਦੇ ਜਾਈਏ।
ਇੱਧਰ ਛਿੰਦਾ
ਇੱਕ ਹਫ਼ਤਾ ਪਹਿਲਾਂ ਜਾਂ ਦੀਵਾਲੀ ਤੋਂ ਇੱਕ ਹਫ਼ਤਾ ਬਾਅਦ ਰਕੜਾ ਢਾਹਾਂ ਦੇ ਦੰਗਲ ਦੀ ਗੱਲ ਹੋਣੀ ਹੈ। ਓਂਕਾਰ ਰਕੜਾ ਢਾਹਾਂ ਵਾਲਾ ਆਖਦਾ ਬਈ ਤੇ ਪਾਲ ਸਾਡਾ ਭਰਾ ਇੰਗਲੈਂਡ 'ਚ ਵਸਦਾ ਬਲੈਤੀਆ ਆਖਦਾ ਬਈ ਦੀਵਾਲੀ ਤੋਂ ਇੱਕ ਹਫ਼ਤਾ ਪਹਿਲਾਂ ਜਾਂ ਬਾਅਦ ਦੇ ਵਿੱਚ ਸਿਰੇ ਦਾ ਦੰਗਲ ਕਰਾਉਣਾ ਹੈ। ਹਾਂਜੀ।
ਲਓ ਜੀ, ਸਿਰੇ ਦੀ ਕੁਸ਼ਤੀ, ਉਧਰ ਛਿੰਦਾ ਰੇਤੇ ਵਾਲਾ ਘਮੌਰ ਵਾਲਾ ਆ 500 ਰੁਪਈਆ ਬਾਪੂ ਗਾਂਧੀ ਵਾਲਾ ਨੋਟ ਫੜਾ ਗਿਆ ਬਈ ਜੱਸਾ ਕੁਸ਼ਤੀ ਦਾ ਫੈਸਲਾ ਕਰੇ, 500 ਰੁਪਏ ਦੇ ਵੱਡੇ ਮਾਣ ਕਰ ਦਿਆਂਗੇ। ਪਰ ਦੂਜੇ ਪਾਸੇ ਆ ਸ਼ੀਸ਼ ਵੀ ਚੋਟੀ ਦਾ ਪਹਿਲਵਾਨ ਹੈ, ਇੱਧਰ ਲੰਬਰ ਸ਼ਾਹਕੋਟੀ ਨੇ ਸਿਰੇ ਕਰਾਤੇ ਹੈ, ਆ ਫੈਸਲੇ ਆਰ ਪਾਰ ਦੇ ਕਰਾਤੇ ਹੈ। ਇੱਕ ਜ਼ੋਰ ਦੀ ਕੁਸ਼ਤੀ ਹੈ, ਆ ਮੱਲ ਦੋਨੋਂ ਹੀ ਚੋਟੀ ਦੇ ਹੈ। ਕਿਹੜਾ ਮੱਲ ਦਾਅ ਮਾਰ ਕੇ ਅੱਜ ਕੁਸ਼ਤੀ ਦਾ ਫੈਸਲਾ ਕਰਦਾ ਹੈ ਕਿ ਘਰ ਵਿੱਚ ਜਦੋਂ ਪੁੱਤ ਦਾ ਜਨਮ ਹੁੰਦਾ, ਮਾਪੇ ਪਾਲਦੇ ਨਾਲ ਪਿਆਰ ਮਿੱਤਰੋ, ਖੁਸ਼ੀ ਮਾਪਿਆਂ ਨੂੰ ਉਦੋਂ ਫਿਰ ਹੋਰ ਚੜ੍ਹਦੀ ਜਦੋਂ ਪੁੱਤ ਭਲਵਾਨੀ ਲਈ ਹੋ ਜੇ ਤਿਆਰ ਮਿੱਤਰੋ, ਉਹ ਕਿਸੇ ਉਸਤਾਦ ਦੀ ਨਿਗਾਹ ਚੜ੍ਹ ਜਾਏ, ਉਹ ਦਿੰਦੇ ਨੇ ਫਿਰ ਤਰਾਸ਼ ਮਿੱਤਰੋ। ਏਦਾਂ ਬਿੜਗ ਮਾਵਾਂ ਦੇ ਬਲੀ ਪੁੱਤ ਆ ਬਣ ਜਾਂਦੇ ਨੇ ਸੁਪਰ ਸਟਾਰ ਮਿੱਤਰੋ।
ਵਾਹ ਬਈ ਵਾਹ, ਬਣ ਜਾਂਦੇ ਨੇ ਸੁਪਰ ਸਟਾਰ ਮਿੱਤਰੋ। ਲਓ ਵੀ ਦਰਸ਼ਕ ਵੀਰੋ, ਆ ਘਮੌਰ ਪਿੰਡ ਦੇ ਕੁਸ਼ਤੀ ਦੰਗਲ ਲਈ ਅਗਲੇ ਸਾਲ ਲਈ ਕਹਿੰਦੇ ਵੱਡੀ ਅਨਾਉਂਸਮੈਂਟ ਹੋ ਗਈ ਹੈ ਕਿ ਮੋਹਨ ਸਿੰਘ ਜੀ USA ਪਿੰਡ ਮਹਿਤਪੁਰ ਲੱਦਣੇ ਵਾਲੇ ਵੱਲੋਂ ਕਿ ਦੁੱਗ ਦੁੱਗ ਕਰੇ 70,000 ਨਹੀਂ, ਪਰ ਹੁਣ 2 ਲੱਖ ਤੋਂ ਉੱਤੇ ਪੈਂਦਾ। ਉਹ ਮਾਰੋ ਖੁੱਲ੍ਹ ਕੇ ਤਾੜੀ ਮੋਹਨ ਸਿੰਘ ਜੀ USA ਦੇ ਨਾਂ ਤੇ।
ਅਗਲੇ ਸਾਲ ਬੁਲਟ ਐਡਵਾਂਸ ਬੁਕਿੰਗ ਹੋ ਗਈ।
ਇੱਕ ਮਿੰਟ, ਕੰਗ ਸਾਹਿਬ, ਇੱਕ ਮਿੰਟ ਦਿਓ। ਤੇ ਵੱਡੀ ਅਨਾਉਂਸਮੈਂਟ ਇੱਕ ਹੋਰ ਸੁਣ ਲਓ ਜੀ। ਆ ਗੁਰਦੀਪ ਜੀ ਯੂਕੇ ਵਾਲੇ ਕਹਿੰਦੇ ਉਹ ਦੁੱਗ ਦੁੱਗ ਅਸੀਂ ਵੀ ਕਰਾ ਦੇਣੀ, ਉਹਨਾਂ ਵੱਲੋਂ ਵੀ ਬੁਲਟ ਮੋਟਰਸਾਈਕਲ ਦਿੱਤਾ ਜਾਣਾ। ਮਾਰੋ।
ਤਾੜੀ ਮਾਰ ਦਿਓ ਗੁਰਦੀਪ ਦੇ ਨਾਂ ਤੇ, ਅਗਲੇ ਸਾਲ ਬੁਲਟ ਮੋਟਰਸਾਈਕਲ ਦਿੱਤਾ ਜਾਣਾ।
ਰੁਕ ਜਾਓ, ਰੁਕ ਜਾਓ, ਹਲੇ ਹੋਰ ਰੁਕ ਜਾਓ। ਸਰਬਜੀਤ ਸਿੰਘ ਜੀ USA ਵਾਲੇ, ਲਿਖੋ ਫਿਰ ਇੱਕ ਹੋਰ ਬੁਲਟ ਮੋਟਰਸਾਈਕਲ, ਉਹ ਮਾਰ ਦਿਓ ਲਲਕਾਰਾ। ਤੇ ਜੋਗਿੰਦਰ ਸਿੰਘ ਜੀ ਯੂਕੇ ਵਾਲਿਆਂ ਵਾਸਤੇ ਵੀ ਮਾਰ ਦਿਓ ਤਾੜੀ, ਉਹਨਾਂ ਵੱਲੋਂ ਵੀ ਜਿਹੜੀ ਸੋਨੇ ਦੀ ਆ ਮੁੰਦਰੀ ਦਿੱਤੀ ਜਾਣੀ ਹੈ। ਮੰਗੀ ਸਨੀ ਗੋਪੀ ਕਹਿੰਦੇ ਚੇਲੇ ਨੂੰ ਕਹਿੰਦੇ ਮੁੰਦਰੀ ਦੇਣੀ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ।
ਬਈ ਵਾਹ। ਉਧਰ ਮਨਿੰਦਰ ਮਾਲਟੇ ਵਾਲਾ ਅਨਾਉਂਸ ਕਰਦਾ, 1100 ਰੁਪਏ ਦੇਣਾ ਜੇ ਜੱਸਾ ਜਿੱਤਦਾ। ਹਾਂਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਦਾਨੀ ਸੱਜਣਾਂ ਨੇ ਦਾਨ ਅਨਾਉਂਸ ਕਰਾਏ, ਆਪਾਂ ਤਾੜੀ ਨਹੀਂ ਮਾਰੀ, ਉਹਨਾਂ ਦੇ ਹੌਸਲਾ ਵਜੇ ਤਾੜੀ ਜ਼ਰੂਰ ਹੋਣੀ ਚਾਹੀਦੀ ਹੈ। ਇੰਨੇ ਇੰਨੇ ਪੈਸੇ ਖਰਚ ਕੇ ਆ ਤੁਹਾਡਾ ਮਨੋਰੰਜਨ ਕਰਨ ਵਾਸਤੇ ਮਹਿੰਗੇ ਤੋਂ ਮਹਿੰਗਾ ਪਹਿਲਵਾਨ ਬੁਲਾ ਲਿਆ ਆ ਜਿਹੜੇ ਦਾਨੀ ਸੱਜਣ ਆ। ਆਪਾਂ ਯਾਰ ਇੱਕ ਤਾੜੀ ਮਾਰ ਕੇ ਹੌਸਲਾ ਅਫਜ਼ਾਈ ਕਰਨ ਨੂੰ ਕਿੰਨੀ ਕੁ ਆਪਾਂ ਨੂੰ ਮੁਸ਼ਕਲ ਆਉਂਦੀ ਆ। ਮਾਰੋ ਮੇਰੇ ਵੀਰ ਖਿੱਚ ਕੇ ਤਾੜੀ ਇੱਕ, ਤੁਹਾਡੀ ਵੀ ਹਾਜ਼ਰੀ ਲੱਗ ਜਾਏ ਬਾਬੇ ਦੇ ਘਰ।
ਧੰਨਵਾਦ ਤੁਹਾਡਾ ਇੱਥੇ ਆਉਣ ਦਾ ਸਾਰਿਆਂ ਦਾ, ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਬਈ ਵਾਹ, ਸਾਬੀ ਬੈਂਸ ਕੰਗ ਸਾਹਿਬ, ਸਾਬੀ ਬੈਂਸ ਵੱਲੋਂ ਅਗਲੇ ਸਾਲ 51,000 ਰੁਪਈਆ। ਵਾਕਿਆ ਇਹ ਭਾਈ ਪਰਮਾਤਮਾ ਨੇ ਕਿਰਪਾ ਕਰੀ ਹੋਈ ਆ, ਸਾਰੇ ਭਰਾਵਾਂ ਤੇ ਵੱਡੇ ਸਹਿਯੋਗ ਹੈ। ਪਰ ਜਿਹੜੀ ਆਹ ਕੁਸ਼ਤੀ ਚੱਲਦੀ ਹੈ ਇਸ ਸਾਲ, ਇਹ ਕੁਸ਼ਤੀ ਦਾ ਜਿਹੜਾ ਇਨਾਮ ਹੈ ਬੁਲਟ ਪਲੱਸ 50,000 ਰੁਪਈਆ, ਸਰਦਾਰ ਮੋਹਨ ਸਿੰਘ ਜੀ ਮਹਿਤਪੁਰ ਅਲਦਨੀ, ਮਹਾਰਾਜਾ ਰੈਸਟੋਰੈਂਟ ਅੜਿਆਨਾ ਸ਼ਹਿਰ USA, ਉਹਨਾਂ ਦੇ ਨਾਲ ਹੀ ਸਰ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਪ੍ਰੀਤ ਸਿੰਘ ਜੀ ਥਾਂਦੀ, ਜਿਹੜੇ ਕਿ ਹਰ ਸਾਲ ਸਵਰਗਵਾਸੀ ਸਰਦਾਰ ਹਰਜੀਤ ਸਿੰਘ ਜੀ ਥਾਂਦੀ ਹੋਰਾਂ ਦੀ ਯਾਦ ਦੇ ਵਿੱਚ ਕਹਿ ਲਓ ਵੀ ਮਹਿਤਪੁਰ ਅਲਦਨੀ ਦੇ ਵਿੱਚ ਬੁਲਟ ਮੋਟਰਸਾਈਕਲ ਦਿੰਦੇ ਆ। ਮਹਿਤਪੁਰ ਅਲਦਨੀ ਵਾਲਾ ਜਿਹੜਾ ਦੰਗਲ ਹੈ ਉਹ ਇਸ ਸਾਲ ਨਹੀਂ ਹੋਣਾ, ਕੈਂਸਲ ਹੋ ਗਿਆ ਸੀਗਾ, ਇੱਕੇ ਕੁਸ਼ਤੀ ਕਰਵਾਈ ਹੈ, ਉਹ ਬੁਲਟ ਜਿਹੜਾ ਇਸ ਸਾਲ ਇੱਥੇ ਦਿੱਤਾ ਗਿਆ ਹੈ। ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਜਿਹੜਾ ਇਹ ਝੰਡੀ ਚੱਲਦੀ ਹੈ, ਇਹਦਾ ਇਨਾਮ ਸਰਦਾਰ ਮੋਹਨ ਸਿੰਘ ਜੀ ਮਹਿਤਪੁਰ ਅਲਦਨੀ ਤੇ ਨਾਲ ਹੀ ਸਾਡੇ ਹਰਪ੍ਰੀਤ ਥਾਂਦੀ ਹੋਰਾਂ ਦੇ ਪਰਿਵਾਰ ਵੱਲੋਂ ਜਿਹੜੀ ਦਿੱਤੀ ਗਈ ਹੈ, ਬਹੁਤ ਬਹੁਤ ਧੰਨਵਾਦ ਹੈ। ਹਾਂਜੀ ਕੰਗ ਸਾਹਿਬ।
ਉਧਰ ਮਨਿੰਦਰ ਮਾਲਟੇ ਵਾਲਾ ਸਾਡਾ ਵੀਰ ਅਨਾਉਂਸ ਕਰਾਂਦਾ, ਜੇ ਜੱਸਾ ਪੱਟੀ ਜਿੱਤਦਾ 1100 ਰੁਪਈਆ, 1100 ਰੁਪਈਆ ਸਾਡੇ ਕੋਲ ਪਹੁੰਚ ਚੁੱਕਾ। ਜੇ ਜੱਸਾ ਪੱਟੀ ਜਿੱਤਦਾ 1100 ਰੁਪਈਆ ਦਿੱਤਾ ਜਾਣਾ।
ਲਓ ਜੀ।
ਵਾਹ ਬਈ ਵਾਹ, ਕੰਗ ਸਾਹਿਬ ਕਹਿੰਦੇ ਸਾਬੀ ਬੈਂਸ ਦਾ ਫਿਰ ਤੋਂ ਇੱਕ ਵਾਰ ਅਨਾਉਂਸ ਕਰ ਦਿਓ ਭਾਈ, 51,000 ਆ ਅਗਲੇ ਸਾਲ। ਹਾਂਜੀ।
ਲਓ ਜੀ, ਅਗਲੇ ਸਾਲ ਕਹਿੰਦੇ ਪੰਜਾਬ ਦਾ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦਾ ਤਹਿਸੀਲ ਬਲਾਚੌਰ ਦਾ ਗੱਡਮਾ ਛਿੰਝ ਮੇਲਾ 2025 ਦੀ ਘੁਮਾਰ ਦੀ ਧਰਤੀ ਤੇ ਹੋਏਗਾ। ਤਿੰਨ ਚਾਰ ਬੁਲਟ ਮੋਟਰਸਾਈਕਲ ਜਿਹੜੇ ਅਨਾਉਂਸ ਹੋ ਗਏ ਆ। ਪਤਾ ਨਹੀਂ ਦਾਦੇ ਦੇ ਚਰਨਾਂ 'ਚ ਕਿੰਨੀਆਂ ਅਰਦਾਸਾਂ ਪੂਰੀਆਂ ਹੋ ਜਾਣੀਆਂ, ਹੋਰ ਝੋਟੀਆਂ ਕੜੇ ਮੁੰਦੀਆਂ ਆ ਜਾਣੀਆਂ।
ਵਾਕਿਆ।
ਆ ਕੌਣ ਆ?
ਆ ਕਹਿੰਦੇ ਪੱਟੀ ਵਾਲਾ ਜੱਸਾ ਪਰਲੇ ਪਾਸੇ।
ਪੱਟੀ ਵਾਲਾ ਜੱਸਾ।
ਅੱਜ ਦੀਆਂ ਕੁਸ਼ਤੀਆਂ ਕਹਿੰਦੇ ਬਾਬਾ ਦੀਪਾ ਜੀ ਗੱਦੀ ਨਸ਼ੀਨ ਪੰਜ ਪੀਰੀ ਦਰਬਾਰ ਡੇਰਾ ਬਾਬਾ ਫਲਾਹੀ, ਉਹਨਾਂ ਵੱਲੋਂ ਜਿਹੜੀਆਂ ਬੰਨ੍ਹੀਆਂ ਗਈਆਂ, ਬਾਬਾ ਜੀ ਕਿਸੇ ਕਾਰਨ ਜਿਹੜੇ ਨਹੀਂ ਪੁੱਜ ਸਕੇ, ਤਹਿ ਦਿਲੋਂ ਧੰਨਵਾਦ ਕਰਦੇ ਆ ਦੰਗਲ ਕਮੇਟੀ, ਬਹੁਤ ਬਹੁਤ ਧੰਨਵਾਦ ਹੈ। ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜੋਗਿੰਦਰ ਸਿੰਘ ਜੀ ਯੂਕੇ ਇਹਨਾਂ ਬੋਲਾਂ ਲਈ 500 ਰੁਪਏ ਦੇ ਵੱਡੇ ਮਾਣ ਪੌਦੇ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ। ਦੰਗਲ ਕਮੇਟੀ ਵੱਲੋਂ ਬਾਬਾ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅਗਲੀ ਗੱਲ ਕੰਗ ਸਾਹਿਬ ਕਰਨਗੇ।
ਲਓ ਉਧਰ ਬਾਬਾ ਜੀ, ਦੀਪਾ ਬਾਬਾ ਜੀ, ਅਸੀਂ ਧੰਨਵਾਦ ਕਰਦੇ ਹਾਂ ਮਹਾਪੁਰਸ਼ਾਂ ਦਾ। ਨਵੰਬਰ ਮਹੀਨੇ 'ਚ 40-45 ਲੱਖ ਰੁਪਏ ਦੇ ਬਜਟ ਵਾਲਾ ਕਹਿੰਦੇ ਪੀਰ ਬਾਬਾ ਫਲਾਹੀ ਸਾਹਿਬ ਸ਼ੇਰਗੜ੍ਹ ਦੇ ਵਿੱਚ ਵੱਡਾ ਦੰਗਲ ਕਰਾਉਂਦੇ। ਪੂਰੇ ਪੰਜਾਬ ਦੇ, ਦੁਆਬੇ ਦੇ, ਹਿਮਾਚਲ ਦੇ 80% ਦੰਗਲ ਕਮੇਟੀਆਂ ਬਾਬਾ ਜੀ ਦੇ ਨਾਲ ਤੈਅ ਕਰਕੇ ਕੁਸ਼ਤੀਆਂ ਦੇ ਜੋੜ ਮਿਲਾਉਂਦੇ ਆ ਕਿ ਕੁੰਡਾ ਬੜਾ ਮਸ਼ਹੂਰ ਕਹਿੰਦੇ ਪੱਟੀ ਵਾਲੇ ਜੱਸੇ ਦਾ। ਅੱਜ ਦੇਖਦੇ ਹਾਂ ਕਿਹੋ ਜਿਹਾ ਦਾਅ ਮਾਰਦਾ ਹੈ, ਕਿਹੋ ਜਿਹੀ ਕੁਸ਼ਤੀ ਦਾ ਫੈਸਲਾ ਕਰਦਾ ਹੈ। ਹੇਠਲੇ ਪਾਸੇ ਆ ਅਸ਼ੀਸ਼ ਹੈ ਕਹਿੰਦੇ ਹੁੱਡਾ, ਆ ਹਰਿਆਣੇ ਦਾ ਪਹਿਲਵਾਨ ਹੈ, ਆ ਹਰਿਆਣੇ ਦਾ ਸ਼ੋਰ ਹੈ। ਉੱਪਰਲੇ ਪਾਸੇ ਪੰਜਾਬ ਦਾ ਮਾਝੇ ਦਾ ਜ਼ਿਲ੍ਹਾ ਤਰਨਤਾਰਨ ਦਾ ਪੱਟੀ ਦੇ ਲਾਗੇ ਚੁੜਸੇਵਾਲ ਪਿੰਡ ਹੈ। ਆ ਭਾਨੇ ਉਸਤਾਦ ਦਾ ਚੰਡਿਆ ਹੋਇਆ ਆ ਮੱਲ ਹੈ ਕਹਿੰਦੇ ਛਿੰਦੇ ਪੱਟੀ ਦਾ ਬੇਟਾ। ਐ ਸਮੇਂ ਜੱਸਾ ਪੱਟੀ ਹੈ, ਚੜ੍ਹਦੀ ਬਰੇਸ ਵਾਲਾ ਮੱਲ ਹੈ, ਮਾਵਾਂ ਦੇ ਬਲੀ ਪੁੱਤ ਬੱਬਰ ਸ਼ੇਰ ਹੈ, ਵੱਜਦੇ ਹੋਏ ਢੋਲ ਹੈ। ਉਹ ਬੱਲੇ
ਬੱਲੇ ਬੱਲੇ ਬੱਲੇ ਬੱਲੇ ਜਿਹੜੀ ਹੋਈ ਪਈ ਹੈ। ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਸਰਬਜੀਤ ਸਿੰਘ ਜੀ USA ਸਾਡੇ ਪ੍ਰਧਾਨ ਸਾਹਿਬ, ਉਹ ਜਿਨ੍ਹਾਂ ਵੱਲੋਂ 2.5 ਲੱਖ ਦੇ ਵੱਡੇ ਸਹਿਯੋਗ ਹੈ। ਮੋਹਨ ਸਿੰਘ ਜੀ USA ਬਹੁਤ ਬਹੁਤ ਧੰਨਵਾਦ ਹੈ। ਗੋਸ਼ਾ ਪਹਿਲਵਾਨ ਜੀ ਬੰਦਵਈ ਬਹੁਤ ਬਹੁਤ ਧੰਨਵਾਦ ਹੈ। ਸਰਬਜੀਤ ਸਿੰਘ ਜੀ USA ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਦੇ ਫਾਦਰ ਸਾਹਿਬ ਜੀ ਮੇਜਰ ਸਿੰਘ ਜੀ USA, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਾਈਵ ਜੁੜੇ ਹੋਏ ਆ, ਵੱਡਾ ਧੰਨਵਾਦ ਹੈ। ਤੇ ਦਾਦਾ ਜੀ ਕਰਮਾ ਠੇਕੇਦਾਰ ਸਾਹਿਬ ਕਹਿੰਦੇ ਪੂਰੀ ਬੱਲੇ ਬੱਲੇ ਹੋਈ ਪਈ ਹੈ, ਕਿ ਪੂਰੀ ਬੱਲੇ ਬੱਲੇ ਹੋਈ ਪਈ ਹੈ, ਕਿ ਜ਼ੋਰ ਲੱਗਦੇ ਨੇ ਮੱਲਾਂ ਦੇ, ਉਹ ਰੱਜ ਕੇ ਕਰਦੇ ਤੁਸੀਂ ਦਾਨ, ਕਿ ਮਾਲਕ ਮਿਹਰ ਕਰੂਗਾ ਚੀਮਿਆ, ਭਰ ਜਾਣੀ ਤੁਹਾਡੀ ਪੈਸਿਆਂ ਵਾਲੀ ਖਾਨ। ਆਪਣੀ ਨੇਕ ਕਮਾਈ ਦਾ ਹਿੱਸਾ ਇਹਨਾਂ ਮੱਲਾਂ ਉੱਤੋਂ ਵਾਰ ਦਿਓ, ਕਿ ਜਿਹਨੂੰ ਹੱਥ ਦਿੱਤੇ ਪਰਮਾਤਮਾ ਨੇ, ਉਹ ਖੁੱਲ੍ਹ ਕੇ ਤਾੜੀ
ਮਾਰ ਦਿਓ, ਖੁੱਲ੍ਹ ਕੇ ਤਾੜੀ ਮਾਰ ਦਿਓ।
ਵਾਹ ਬਈ ਵਾਹ, ਖੁੱਲ ਕੇ ਤਾੜੀ ਮਾਰ ਦਿਓ।
ਆ ਇੱਧਰ ਵੀ
ਸਰਦਾਰ ਸਰਬਜੀਤ ਸਿੰਘ ਜੀ USA, ਬਹੁਤ ਬਹੁਤ ਧੰਨਵਾਦ ਹੈ ਭਰਾ ਦਾ। ਕਹਿ ਲਓ ਵੀ ਆਨੰਦ ਮਾਣਦਾ ਦੰਗਲ ਦਾ ਪੁੱਜ ਨਹੀਂ ਸਕਿਆ, ਰੂਹ ਬੜੀ ਤੀ ਵੀ ਦੰਗਲ ਦੇਖਣਾ ਪਿੰਡ ਦਾ, ਪਰ ਪੁੱਜ ਨਹੀਂ ਸਕਿਆ ਸਾਡਾ ਭਰਾ। ਪਰ ਮੁਬਾਰਕਾਂ ਨੇ ਬਹੁਤ ਬਹੁਤ ਭਰਾ ਨੂੰ, ਔਰ ਇਹਨਾਂ ਬੋਲਾਂ ਲਈ ਵੱਡੇ ਮਾਣ ਸਭਾ ਪੌਦੇ ਕਰਦਾ, 500 ਦੇ ਵੱਡੇ ਮਾਣ ਇਹਨਾਂ ਬੋਲਾਂ ਲਈ ਪੌਦੇ ਕਰਦਾ ਹੈ ਸਰਦਾਰ ਸਰਬਜੀਤ ਸਿੰਘ ਜੀ ਕੁਮਾਰ USA, ਬਹੁਤ ਬਹੁਤ ਧੰਨਵਾਦ ਭਰਾ ਦਾ। ਹਾਂਜੀ,
ਵਾਕਈ ਵਾਕਈ ਸਰਬਜੀਤ ਸਿੰਘ ਜੀ
ਬੱਲੇ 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 ਕਿ ਹੋ ਗਈ ਬੱਲੇ ਬੱਲੇ, ਕਦੀ ਉੱਪਰ ਕਦੀ ਥੱਲੇ। ਅੱਜ ਤਾਂ ਬੱਲੇ ਬੱਲੇ ਘੁਮਾਰ ਦੀ ਧਰਤੀ ਤੇ। ਅਜੇ ਤਾਂ 10 ਮਿੰਟ ਦਾ ਸਮਾਂ ਬੀਤਿਆ, ਇੱਕ ਇੱਕ ਮਿੰਟ ਘੰਟੇ ਵਾਂਗੂ ਲੰਘਦਾ ਪਹਿਲਵਾਨਾਂ ਦਾ, ਇੰਨਾ ਜ਼ੋਰ ਲੱਗਦਾ। ਉੱਤੇ ਸਾਡੇ ਲੰਬਰ ਸ਼ਾਹ ਗੋਡੀ ਜੀ ਚੈੱਕ ਕਰ ਰਹੇ ਆ ਕਿ ਮੱਲਾਂ ਨੇ ਸਿਰਾ ਕਰਾਤਾ, ਦੋਨੋਂ ਮੱਲ ਚੋਟੀ ਦੇ ਹੈ। ਕਿ ਮੁੜਕੋ ਮੁੜਕੀ ਹੋ ਗਿਆ ਯਾਰੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਚੜ੍ਹੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ,
ਔਰ ਰਾਜੇ ਖੇਲੇ ਅੜਬ ਪੰਜਾਬੀ, ਹਾਂ ਡਰ ਕੇ ਨਹੀਂ ਭੱਜਦੇ।
ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ।
ਵਾਕਈ ਕਹਿੰਦੇ ਆਰ ਪਾਰ ਦੇ ਫੈਸਲੇ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ, ਫੈਸਲੇ ਆਰ ਪਾਰ ਦੇ। ਵੇਖਦੇ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ, ਆਏ ਬਾਤ ਸਮੇਂ ਦੀ ਹੈ। ਕਹਿੰਦਾ ਮੂਹਰੇ ਖੜ ਕੇ ਹੌਸਲਾ ਕਰਕੇ ਉਹ ਭੂਤਰਿਆ ਸਭ ਸਿੰਘਾਂ ਤੋਂ ਫੜ ਕੇ, ਕਹਿੰਦਾ ਖਿੱਬੀ ਲਾ ਕੇ ਕਿਸੇ ਕਿਸੇ ਨੂੰ ਬਲ ਹੁੰਦਾ ਡਿੱਗਣ ਦਾ। ਰਾਜੇ ਖੇਲੇ ਅੜਬ ਪੰਜਾਬੀ।
ਉਹ ਜਿਗਰਾ ਰੱਖਦੇ ਖੇਡਣ ਦਾ, ਇਧਰ ਰੱਖਿਆ ਧੌਣ ਤੇ ਗੋਡਾ।
ਵਾਹ ਬਈ ਵਾਹ,
ਆ ਉੱਪਰਲੇ ਪਾਸੇ ਜੱਸਾ, ਹੇਠਲੇ ਪਾਸੇ ਅਸ਼ੀਸ਼ ਹੈ। ਧਰਤੀ ਮਾਤਾ ਨੂੰ ਟਿਕਾਇਆ ਮੱਥਾ, ਪਰ ਹਾਰ ਜਿੱਤ ਅਸ਼ੀਸ਼ ਵੀ ਚੋਟੀ ਦਾ ਪਹਿਲਵਾਨ ਹੈ।
ਵਾਕਈ ਕੰਗ ਸਾਹਿਬ ਉਧਰ 1100 ਰੁਪਇਆ ਜੇਤੂ ਲਈ ਸਰਦਾਰ ਜੋਗਿੰਦਰ ਸਿੰਘ ਜੀ ਯੂਕੇ ਹੋਰਾਂ ਵੱਲੋਂ।
ਹਾਂ, ਯੂਕੇ ਵਾਲੇ ਭਾਈ, ਭਾਈ ਜੇ ਕੁਸ਼ਤੀ ਵਧੀਆ ਲੱਗੀ ਪਹਿਲਵਾਨਾਂ ਲਈ ਵੀ ਤਾੜੀ ਮਾਰੋ
ਹਾਂ, ਐ ਨੋਟ ਕਰਦੇ ਆਈਏ।
ਬਈ ਤਾੜੀ ਮਾਰ ਦਈਏ।
ਜ਼ੋਰਦਾਰ।
ਅੱਜ ਇਹ ਮੇਲਾ ਕਹ ਲਓ ਵੀ ਸਬੂਤ ਹੈ, ਦਰਸ਼ਕ ਢੱਕੋ ਢੱਕੀ ਖੜੇ ਆ। ਜਿੰਨੇ ਦਰਸ਼ਕ ਪਹਿਲਾਂ ਸੀਗੇ ਜਦੋਂ ਦੰਗਲ ਸ਼ੁਰੂ ਹੋਇਆ, ਓਨੇ ਹੀ ਹੋਣਾ ਹੈ। ਕੋਈ ਵਿਰਲਾ ਹੀ ਘਰ ਨੂੰ ਗਿਆ। ਇਹ ਇਸ ਗੱਲ ਦਾ ਸਬੂਤ ਹੈ ਵੀ ਵਾਕਿਆ ਦੰਗਲ ਸਿਰੇ ਹੈ, ਦੰਗਲ ਸਿਰੇ ਹੈ। ਕਹਿੰਦਾ ਕਲਯੁਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ ਹੈ।
ਉਹ ਕੁਸ਼ਤੀ ਦੇ ਵਿੱਚ ਯਾਰੋ ਕਰੰਟ ਹੋਣਾ ਚਾਹੀਦਾ ਹੈ।
ਕਹਿੰਦਾ ਘਰ ਦੀ ਲੜਾਈ ਗੱਲ ਆਮ ਮੈਲੀ ਵਾਲਿਆ।
ਉਹ ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ।
ਉਂਝ ਮੀਣੀਆਂ ਦੀਆਂ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ।
ਆ ਸਿੰਗ ਕੁੰਡੀਆਂ ਦੇ ਮੱਲੋ ਮੱਲੀ ਅੜ ਸਿੰਗ ਕੁੰਡੀਆਂ ਦੇ ਮੱਲੋ ਮੱਲੀ
ਜਾਂਦੇ ਨੇ। ਵਾਹ ਵੀ ਵਾਹ।
ਅੜ ਜਾਂਦੇ ਨੇ। ਤੇ ਸਰਦਾਰ ਸਰਜੀਤ ਸਿੰਘ ਜੀ USA ਵਾਲੇ ਪੰਜਾਬੀ ਮਾਂ ਬੋਲੀ ਵਾਲੇ ਵੱਡੇ ਮਾਣ ਕਰਦੇ ਆ। ਕਹਿੰਦੇ ਅਮਰੀਕਾ ਦੀ ਧਰਤੀ ਤੇ ਵੱਡਾ ਕਾਰੋਬਾਰ ਹੈ, ਅਮਰੀਕਾ ਦੁਨੀਆ ਦਾ ਸਰਪੰਚ ਦੇਸ਼ ਹੈ ਕਿ ਸ਼ੀਸ਼ੇ ਮੂਹਰੇ ਛਾਤੀ ਤਾਂ ਹਰੇਕ ਤਣਦਾ, ਉਹ ਘਰ ਵਿੱਚ ਦਾਰਾ ਸਿੰਘ ਹਰੇਕ ਬਣਦਾ। ਪਤਾ ਲੱਗ ਜਾਂਦਾ ਜਦੋਂ ਪੈਂਦਾ ਆ ਬਗਾਨੇ ਨਾਲ ਵਾਹ ਸੋਹਣਿਆ, ਉਹ ਫਿਰ ਲੈਂਦਾ ਆ ਬਗਾਨਾ ਪੁੱਤ
ਢਾਹ ਸੋਹਣਿਆ। ਤੇ ਸਰਬਜੀਤ ਸਿੰਘ USA।
ਨਹੀਂ ਰੀਸਾਂ
ਵੱਡੇ ਮਾਣ, ਵੱਡੇ ਸਤਿਕਾਰ ਸਾਡੇ ਪੰਜਾਬੀ ਬੋਲਾਂ ਦੇ। ਅੱਜ ਅਮਰੀਕਾ 'ਚ ਬੈਠੇ ਆਪਣੇ ਪਰਿਵਾਰ ਦੇ ਨਾਲ ਆਪਣੀ ਮਾਂ ਮਿੱਟੀ ਨਾਲ ਮੋਹ ਕਰਦੇ ਹੋਏ ਇਸੇ ਛਿੰਝ ਮੇਲੇ 'ਚ।
ਓਏ ਹੋਏ ਹੋਏ ਹੋਏ।
ਤਾੜੀਆਂ।
ਆ
ਓ ਤਾੜੀ ਮਾਰ ਦਈਏ।
ਇਹ ਜੱਸਾ ਜੈਕਾਰਾ।